ਜੀ ਬਾਬੇ ਬਈ, ਕੀ ਹਾਲ ਚਾਲ ਆ? ਠੀਕ ਬਾਬਾ ਜੀ, ਠੀਕ ਨੇ। ਤੇ ਸਟੋਰੀਆਂ ਦੇਖੀਆਂ ਹੋਣਗੀਆਂ, ਰਾਤ ਦਿੰਦੇ ਫਿਰਦੀ ਸੀ ਨਾ ਪਾਣੀ ਪੂਣੀ ਜਾਂ ਥੋੜਾ ਥੋੜਾ, ਤੇ ਡਾਈਏ ਫਿਰ ਦੇਖਦੇ ਰਿਜ਼ਲਟ ਕੀ ਆਉਂਦਾ ਅੱਜ। ਠੀਕ ਆ, ਆਹ ਦੇਖੋ ਹਵਾ ਤਾਂ ਹਲੇ ਵੀ ਚੱਲੀ ਜਾਂਦੀ ਹੈ। ਚਲੋ ਅੱਠ ਵੱਜ ਗਏ ਬਈ ਅੱਜ, ਅੱਠ ਵੱਜ ਕੇ ਚੌਦਾਂ ਪੰਦਰਾਂ ਮਿੰਟ ਹੋ ਗਏ ਹਨਾ। ਪਹਿਲਾਂ ਤਾਂ ਇਹ ਆ ਗਿਆ, ਆ ਕੀ ਹੋ ਗਿਆ ਓਏ? ਤੇ ਦੂਸਰੇ ਨੰਬਰ ਵਾਲਾ ਇਹ ਆ ਗਿਆ। ਦੋਵੇਂ ਹਰਗਾ ਟੰਡ, ਠੀਕ ਹੈ। ਹਾਂ ਯਾਰ, ਜਿਵੇਂ ਟੁੰਡ ਵਾਂਗੂ ਚੜਦਾ ਬਾਬਾ। ਕੋਈ ਨਹੀਂ, ਹਾਲੇ ਤਾਂ ਇਹ ਬੱਚਾ ਹੈਗਾ, ਥੋੜਾ ਜਿਹਾ ਵੱਡਾ ਹੋ ਗਿਆ ਨਾ, ਪੜਾਕੇ ਮਾਰ ਮਾਰ ਨਿਕਲਿਆ ਕਰੂਗਾ। ਇਹਨੂੰ ਐਂਡ ਤੇ ਛੱਡਾਂਗੇ ਚੋਬਰ ਨੂੰ। ਇਹਨੂੰ ਯਾਰ ਜੀ ਨਹੀਂ ਕਰਦਾ ਇਹਨੂੰ ਛੱਡਣ ਨੂੰ, ਪਰ ਛੱਡ ਦਿੰਨੇ ਆ। ਠੀਕ ਹੈ, ਇੱਕ ਇਹ ਹੋ ਗਿਆ ਤੇ ਆ ਗਿਆ ਲਾਸਟ ਬਾਬਾ, ਆ ਗਿਆ। ਖੜ ਜੇ ਅੰਦਰ ਦਾਣੀ ਜਮੀ ਵਿਹਲਾ ਬਈ ਜਮੀ। ਚੱਲ ਚੱਲ, ਲਾ ਬਾਬਿਓ, ਜਾਨਵਰ ਦਿੱਤੇ ਡਾ ਆਪਾਂ ਨੇ। ਠੀਕ ਹੈ, ਤੇ ਪੱਠੇ ਨੂੰ ਛੱਡਾਂਗੇ ਬਾਅਦ ਚੋਂ। ਇੰਨੀ ਕੋਸ਼ਿਸ਼ ਕਰੀ ਅੱਜ ਵੀ ਸੱਤ ਵਜੇ ਉੱਠਣ ਦੀ ਹਨਾ। ਮੈਨੇ ਅਲਾਰਮ ਵੀ ਲਾਇਆ, ਅਲਾਰਮ ਦਾ ਪਤਾ ਨਹੀਂ ਕੀ ਚੱਕਰ ਪੈ ਗਿਆ, ਅਲਾਰਮ ਹੀ ਨਹੀਂ ਵੱਜਿਆ ਸੱਤ ਵਜੇ ਦਾ। ਪਤਾ ਨਹੀਂ ਯਾਰ ਹੁਣ ਉੱਥੋਂ ਜਦੋਂ ਆਉਣੇ ਆ ਬਾਰਾਂ ਗਿਆਰਾਂ ਬਾਰਾਂ ਵੱਜ ਜਾਂਦੇ ਨੇ, ਤਾਂ ਕਰਕੇ ਉੱਠਿਆ ਨਹੀਂ ਜਾਂਦਾ ਹਨਾ। ਫਿਰ ਅੱਜ ਅੱਠ ਵਜੇ ਛੱਡਣੇ ਪਏ ਨੇ। ਇੱਕ ਮਿੰਟ, ਤੇਰੀ ਆ ਕੀ ਵਰਤਾ ਸਵੇਰੀ ਉਹ।
ਲਓ ਜੀ ਬਾਬਾ, ਆ ਕੱਲਾ ਫਿਰਦਾ ਗੁਲਾਬੀ ਕੰਤਰਾਂ ਵਾਲਾ। ਉਹ ਤਿੰਨ ਉੱਚੇ ਜਾ ਉੱਚੇ ਜੱਟ ਰਹੇ ਨੇ। ਚਲੋ ਕੋਈ ਨਾ, ਆਪੇ ਰਲ ਜਾਣਗੇ। ਕਰਦੇ ਆ ਵੀ ਸ਼ੇਅਰ ਤੁਹਾਡੇ ਨਾਲ। ਹਾਂਜੀ ਬਾਬਾ, ਜਾਨਵਰ ਤਾਂ ਉੱਡੀ ਜਾਂਦੇ ਨੇ। ਤੇ ਰਾਤ ਬਈ ਜਦੋਂ ਆਪਾਂ ਸਟੋਰੀਆਂ ਪਾ ਰਹੇ ਸੀ ਹਨਾ, ਅੱਖਾਂ ਦੋ ਅੱਖਾਂ ਹੀ ਲਚਕਾਰੇ ਜੀ ਮਰ ਗਈਆਂ। ਆਹ ਸੀ ਉਹ ਚੀਜ਼, ਆਹਾ ਠੀਕ ਹੈ। ਕਿਵੇਂ ਡੇਲੇ ਕੱਢੇ ਨੇ ਬਾਹਰ, ਦੇਖੋ। ਬਹੁਤ ਵੱਡਾ ਬਈ ਡੱਡੂ ਜਿਹਾ ਇਹ। ਇਹ ਸੀ ਬਈ ਉਹ ਚੀਜ਼ ਹੈ ਕੱਲ੍ਹ, ਠੀਕ ਹੈ। ਮਿੰਟ ਮੈਂ ਉਰੇ ਫੋਟੋ ਹੀ ਲਾਉਣਾ ਮਾੜੀ ਜੀ, ਦਿਖਾਉਣਾ ਤੁਹਾਨੂੰ। ਕੀ ਬਾਬੇ, ਲਿਖਤਾ ਟਾਈਮ ਅੱਠ ਚੌਦਾਂ, ਠੀਕ ਆ। ਇਹਦਾ ਅੱਠ ਚੌਦਾਂ, ਇਹਦਾ ਰਹਿ ਗਿਆ ਤੇ ਇਹਦਾ ਵੀ ਹੋ ਗਿਆ, ਇਹਦਾ ਵੀ ਹੋ ਗਿਆ, ਓਕੇ ਆ। ਲਓ ਜੀ ਬਾਬੇ ਬਈ, ਠੀਕ ਆ। ਤੇ ਇਹਨੂੰ ਰੱਖ ਦਈਏ ਇੱਥੇ, ਠੀਕ ਆ ਬਾਬੇ। ਤੇ ਅੱਜ ਕੰਮ ਕਰਦੇ ਆ ਬਈ ਛਤਰੀ ਦਾ, ਠੀਕ ਆ। ਛਤਰੀ ਨੂੰ ਧੋ ਕੇ ਝਾਲਰਾਂ ਝੁੱਲਰਾਂ ਜਿਹੀਆਂ ਵੱਢ ਦਿੰਦੇ ਆ ਹਨਾ। ਤੇ ਝਾਲਰਾਂ ਹੁਣ ਬਸ ਠੰਡਾ ਠੰਡਾ 'ਚ ਹੀ ਲਾਉਣੇ ਹੁੰਦੇ ਝਾਲਰਾਂ ਝੁੱਲਰਾਂ ਜਿਹੀਆਂ ਤਾਂ ਵੀ ਹੁਣ ਤਾਂ ਮਤਲਬ ਵੀ ਝਾਲਰਾਂ ਕੱਟ ਦਿੰਦੇ ਆ। ਤੇ ਨਾਲੇ ਸੀਂਦੇ ਆ ਬਈ ਇਹਨੂੰ ਧਾਗੇ ਨਾਲ ਨਾ। ਆਹ ਦੇਖੋ ਉਧੜਿਆ ਪਿਆ ਛਤਰੀ ਦਾ ਬੁਰਾ ਹਾਲ ਉਹਦਾ। ਤੇ ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਅੱਜ ਅੱਜ ਬਦਾਮ ਨਹੀਂ ਹੈਗੇ ਹਨਾ, ਅੱਜ ਦਾਣੇ ਧੋਣੇ ਪੈਣਗੇ ਆਪਾਂ ਨੂੰ, ਠੀਕ ਆ। ਬਦਾਮ ਹੈ ਨਹੀਂ ਬਾਬਿਓ। ਬਾਬਿਓ ਆਹ ਪੱਠੇ ਨੂੰ ਇੱਧਰ ਛੱਡਤੇ ਸੀ, ਉੱਡਿਆ ਉੱਡ ਕੇ ਨਹੀਂ ਆਇਆ ਹਾਲੇ ਤਾਂ, ਡਾਉਣਾ ਇਹਨੂੰ ਹਨਾ। ਉਹ ਅੱਜ ਕੱਢੇ ਦਿੰਦੇ ਆ ਨਾ ਦਿਨ, ਮਤਲਬ ਵੀ ਸਾਫ਼ ਉਹ ਸੀਗਾ, ਠੰਡਾ ਸੀ। ਤੇਤੀ ਕੁ ਡਿਗਰੀ ਦਾ ਹਾਲੇ ਤਾਂ ਟੈਂਪਰੇਚਰ, ਬਾਹਲਾ ਨਹੀਂ ਹੈਗਾ, ਠੀਕ ਹੈ। ਇੱਧਰ ਤਾਂ ਛੱਡਿਆ ਪਰਲੇ ਜਾਨਵਰਾਂ ਨੂੰ ਪਾਉਣਾ ਦਾਣਾ, ਠੀਕ ਆ। ਤਾਂ ਮੈਂ ਮੈਂ ਕਿਹਾ ਚੱਲ ਇਹਨਾਂ ਨੂੰ ਕਿਉਂ ਭੁੱਖਾ ਮਾਰਨਾ ਹਨਾ, ਪਾ ਦਈਏ ਇਹਨਾਂ ਨੂੰ ਯਾਰ, ਬਸ ਪਾ ਦਈਏ ਬਈ ਦਾਣੇ ਜਾਨਵਰਾਂ ਨੂੰ।
ਜੀ ਬਾਬੇ ਰੱਖ ਤੇ ਵੀ ਦਾਣੇ ਉਹਦੇ ਵਿੱਚ। ਦੇਖੀ ਨਹੀਂ ਅੱਜ ਉਹ ਕਰੀ ਜਾਂਦੇ ਨੇ ਵੀ ਆਹ ਕੀ ਰੱਖਤਾ ਅੱਜ। ਚਲੋ ਖਾਣ ਦੋ। ਤੇ ਉੱਡਣ ਵਾਲਿਆਂ ਵਾਸਤੇ ਰੱਖ ਦਿੱਤੇ। ਇੱਕ ਤਾਂ ਕੰਜਰ ਖਾਨਾ ਆਹ ਦੇਖੋ, ਠੀਕ ਹੈ। ਤੇ ਬਦਾਮ ਹੈ ਨਹੀਂ ਬਾਬਿਓ, ਹੁਣ ਕੀ ਕਰੀਏ, ਲਿਆਵਾਂਗੇ ਚੱਲ ਕੋਈ ਨਾ। ਆ ਬਦਾਮ ਕੱਟਣ ਵਾਲਾ ਸ਼ਸਤਰ, ਠੀਕ ਆ, ਇਹਨੂੰ ਵੀ ਰੱਖ ਦਈਏ ਸਾਂਭ ਕੇ। ਇੱਧਰ ਆ ਗਈ ਟਰੇ, ਇੱਧਰ ਆ ਗਿਆ ਜਾਲ ਪੱਠਾ ਬੈਠਾ ਦੇ ਵਿੱਚ, ਇਹਨੂੰ ਵੀ ਉਡਾਉਣਾ ਬਸ ਹਨਾ, ਥੋੜਾ ਟਾਈਮ ਹੋਰ। ਹੁਣ ਤਾਂ ਇਹਨੂੰ ਸੱਤ ਵਜੇ ਕੱਢਿਆ ਕਰੀਏ ਯਾਰ ਹਨਾ, ਗਲਤ ਗੱਲ ਆ ਆਪਣੀ, ਪਰ ਕੱਢਣਾ ਪੈਂਦਾ ਮਜਬੂਰੀ। ਚਲ ਐ ਨਾ ਕਰੀਏ, ਕਰਿਆ ਕਰੀਏ ਬਈ ਹਨਾ, ਜਿਹੜੇ ਮਤਲਬ ਜਿਹੜੇ ਇੱਕ ਤਾਂ ਹਰੀ ਗੁਲਾਬੀ ਕੰਤਾਂ ਵਾਲਾ ਕਮਾਂਡ ਵਾਲਾ ਡੱਬਾ, ਠੀਕ ਹੈ, ਉਹਨੂੰ ਉਹਨਾਂ ਨੂੰ ਕੱਢ ਲਿਆ ਕਰੀਏ ਹਨਾ। ਤੇ ਇੱਕ ਉਹ ਆ ਜਿਹੜਾ ਜਿਹੜੇ ਨਹੀਂ ਉੱਡਦੇ ਉਹਨਾਂ ਨੂੰ ਲੇਟ ਕੱਢਿਆ ਕਰੀਏ। ਮਤਲਬ ਵੀ ਇੱਕ ਦੋਵੇਂ ਗੁਲਾਬੀ ਬਗਲਾਂ ਵਾਲਾ ਹੋ ਗਿਆ, ਇਹ ਦੋਨੇ ਗੰਦ ਪਾਉਂਦੇ ਨੇ ਕਦੇ ਕਦੇ। ਅੱਜ ਦਾ ਠੀਕ ਫਿਰਦਾ, ਚੱਲ ਅੱਠ ਵਜੇ ਆਏ ਸੀਗੇ, ਹਾਲੇ ਤੱਕ ਫਿਰਦੇ ਨੇ। ਚਲੋ ਦੇਖਦੇ ਹਾਂ, ਬਾਕੀ ਦਿਨ ਤਾਂ ਊਂ ਠੰਡਾ ਬਾਬਾ, ਬਾਹਲਾ ਗਰਮ ਨਹੀਂ ਹੈਗਾ। ਫਿਰਦੇ ਨੇ ਆ, ਫਿਰਦੇ ਨੇ ਚਾਰੇ ਇਕੱਠੇ, ਠੀਕ ਹੈ। ਤੇ ਕਰਦੇ ਸ਼ੇਅਰ ਤੁਹਾਡੇ ਨਾਲ ਬਈ। ਹੁਣ ਸਕੂਲ ਜਾ ਆਈਏ ਮਾੜਾ ਜਿਹਾ, ਕਰੀਏ ਮਾੜੀ ਜਿਹੀ ਕਾਰਨਾਮਾ, ਕਰਦੇ ਸ਼ੇਅਰ। ਐਡਮਿਸ਼ਨ ਜੀ ਕਰਾਉਣ ਲੱਗ ਦੀ ਆ, ਟਾਈਮ ਖਰਾਬ ਕਰਤਾ ਭੈਣ ਦੇ ਲਗੜਿਆਂ ਨੇ। ਠੀਕ ਆ, ਮੈਡਮਾਂ ਆਈਆਂ ਨੇ, ਕਹਿੰਦੀਆਂ ਲੈ ਐਡਾ ਬੜਾ ਕੜਾ ਪਾ ਰੱਖਿਆ, ਇਹਨੂੰ ਕੱਢ ਕੇ ਆਓ। ਲੈ ਕੜੇ ਨੂੰ ਲੈਣੀ ਆ ਕੰਪਨੀ ਮੈਥੋਂ ਲੈਣੀ ਆ। ਖੜ ਜਾ ਇੱਕ ਮਿੰਟ ਓਏ। ਠੀਕ ਆ, ਚਲੋ ਭਾਈ ਨਹੀਂ ਜਾਵੇ, ਇਹਨਾਂ ਨੂੰ ਡਾਈਏ। ਲਓ ਜੀ, ਲੇਟ ਬਹੁਤ ਹੋ ਗਏ ਸੀ, ਪਤਾ ਨਹੀਂ ਕਿੰਨਾ ਚਿਰ ਟਾਈਮ ਹੋ ਰਿਹਾ, ਦੇਖਾਂ ਇੱਕ ਮਿੰਟ, ਵੱਜ ਕੇ ਪੰਜਾਹ ਮਿੰਟ ਹੋ ਗਏ। ਠੀਕ ਆ, ਹਾਲੇ ਤੱਕ ਫਰੀ ਜਾਂਦੇ ਨੇ ਜਾਨਵਰ ਹਨਾ। ਚਲੋ ਵਧੀਆ, ਇੱਕ ਬਹਿ ਗਿਆ ਸੱਚ, ਉਹ ਬੱਚਾ ਬਹਿ ਗਿਆ ਬਈ, ਹੋ ਬੈਠਾ ਸਾਹਮਣੇ। ਹੁਣ ਐ ਨਹੀਂ ਪਤਾ ਕਿੰਨੇ ਵਜੇ ਬੈਠਾ ਇਹ। ਛਤਰੀ ਵੀ ਰਹਿ ਗਈ ਸੀ ਹਨਾ ਲਾਉਣੀ, ਤੇ ਹੁਣ ਛਤਰੀ ਲਾ ਦਈਏ ਆਪਾਂ। ਤੇ ਪੱਠਾ ਛੱਡਤਾ, ਚਲੋ ਉੱਡ ਲੂਗਾ ਵੀ, ਬਾਹਲਾ ਲੇਟ ਹੋ ਗਿਆ ਪੱਠਾ ਨੂੰ ਤਾਂ। ਛਤਰੀ ਦੇ ਉਹ ਵੀ ਕੱਪੜਾ ਵੀ ਨਵਾਂ ਲਾਉਣ ਵਾਲਾ ਬਈ, ਫਿੱਕਾ ਹੋ ਰਿਹਾ ਦੇਖੋ, ਜਮੀ ਪਤਾ ਨਹੀਂ ਲੱਗਦਾ। ਚਲੋ ਕਰਦੇ ਆਂ ਵੀ ਸ਼ੇਅਰ ਤੁਹਾਡੇ ਨਾਲ ਫਿਰ। ਜੀ ਬਾਬੇ ਆ ਗਏ, ਇੱਕ ਮਿੰਟ, ਦੋ ਕਬੂਤਰ ਆ ਗਏ, ਜਾਨਵਰ ਆ ਗਏ। ਗਿਆਰਾਂ ਵੱਜ ਕੇ ਬਵੰਜਾ ਮਿੰਟਾਂ ਤੇ, ਠੀਕ ਹੈ, ਆ ਗਿਆ ਵੀ।
ਛਤਰੀ ਤੇ ਲਾਈ ਨੀ।
ਲਓ ਜੀ ਬਾਬੇ ਵੀ ਆ ਗਿਆ, ਆ ਜਾ ਆ ਜਾ ਆ ਜਾ।
ਬਾਰਾਂ ਵੱਜ ਗਏ, ਠੀਕ ਹੈ। ਤੇ ਇਹ ਬਹਿ ਕੇ ਉੱਡ ਗਿਆ ਬੱਚਾ, ਬਹਿ ਕੇ ਉੱਡ ਉੱਡੀ ਜਾਂਦਾ। ਆਹ ਬੱਚਾ ਕਾਂਤਰਾਂ ਵਾਲਾ ਕਿੱਧਰ ਗਿਆ? ਆ ਸੀਗਾ, ਠੀਕ ਆ। ਬਹਿ ਕੇ ਉੱਡ ਗਿਆ, ਸਾਢੇ ਗਿਆਰਾਂ ਕੋ ਬਹਿ ਗਿਆ ਸੀ ਇਹ। ਬਾਕੀ ਦੂਜਿਆਂ ਦਾ ਟਾਈਮ ਕਰ ਦਈਏ ਨੋਟਿੰਗ। ਇੱਕ ਮਿੰਟ ਬਾਬਿਓ, ਕਿੱਧਰ ਗਿਆ ਪੈਨ? ਆ ਸੀਗਾ। ਤੇ ਇਹ ਗਿਆਰਾਂ, ਮਤਲਬ ਸਾਢੇ ਗਿਆਰਾਂ ਕ ਬਹਿ ਗਿਆ ਸੀਗਾ ਲਗਭਗ ਬਈ, ਠੀਕ ਹੈ, ਸਾਢੇ ਗਿਆਰਾਂ ਕੁ। ਬਾਕੀ ਟਾਈਮ ਦਾ ਪਤਾ ਨਹੀਂ, ਸਕੂਲ ਜਾ ਰਹੇ ਸੀ ਹਨਾ, ਉਹਦੇ ਕਰਕੇ। ਤੇ ਇਹ ਵੀ ਖੜ੍ਹ ਜਾਓ, ਇਹ ਬੈਠੇ ਨੇ, ਇੱਕ ਮਿੰਟ। ਨਹੀਂ, ਗਿਆਰਾਂ ਬਵੰਜਾ ਤੇ, ਗਿਆਰਾਂ ਵੱਜ ਕੇ ਬਵੰਜਾ ਮਿੰਟਾਂ ਤੇ, ਠੀਕ ਹੈ। ਤੇ ਆ ਵੀ ਗਿਆਰਾਂ ਬਵੰਜਾ ਤੇ, ਖੀਰ ਠੀਕ ਹੈ, ਹੋ ਗਿਆ। ਬਸ ਇੱਕ ਇਹਦਾ ਤਾਂ ਰਹਿਣੇ ਦੋ ਹਨਾ, ਇਹਦਾ ਇਹਦਾ ਵੀ ਹੋ ਗਿਆ, ਇਹਦਾ ਹਲੇ ਹੋਊਗਾ ਹਨਾ। ਗੁਲਾਬੀ ਕਾਂਤਾਂ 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 ਵਾਲਾ ਜੀ ਬਾਬਿਓ। ਤੇ ਆਪਾਂ ਪਹਿਲੀ ਤਿਆਰੀ ਖਿੱਚ ਕੇ ਰੱਖੀ ਥੋੜੀ ਜੀ, ਬੋਰੀ ਕਰਦੇ ਗਿੱਲੀ ਹਨਾ। ਆਹ ਭਰ ਲਈਏ ਜੱਕ ਜੱਕ ਸਾਫੀ ਆ। ਚੱਲ ਜੀ ਬਾਬਾ, ਬੱਚਾ ਬਹਿ ਗਿਆ। ਇੱਕ ਮਿੰਟ, ਇੱਧਰ ਬਹਿ ਗਿਆ, ਉਹ ਬਹਿ ਗਿਆ ਬਈ ਸਾਹਮਣੇ ਫੇਰ ਹਨਾ ਦੁਬਾਰ ਤੋਂ, ਠੀਕ ਹੈ। ਚਲੋ ਕੋਈ ਨਹੀਂ, ਬਹਿ ਗਿਆ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ। ਤੇ ਹੁਣ ਇਹਨਾਂ ਦੀ ਵੇਟ ਆ ਦੋਵਾਂ ਦੀ, ਇਹ ਆਉਣਗੇ ਇੱਕ ਡੇਢ, ਜਿੱਥੇ ਤੱਕ ਮੈਨੂੰ ਲੱਗਦਾ ਐਸਟੀਮੇਟ ਲਾ ਕੇ ਆਹ ਕਰਦੇ, ਠੀਕ ਆ। ਚਲੋ ਕਰਦੇ ਆ ਸ਼ੇਅਰ ਬਈ। ਬਾਬੇ ਬਾਰਾਂ ਵੱਜ ਕੇ ਪਚਵੰਜਾ ਮਿੰਟ ਹੋ ਗਏ, ਠੀਕ ਹੈ। ਆ ਗਏ ਮਾੜਾ ਜਿਹਾ ਹੁਣ ਛਾਤਰੀ ਇਹ ਤੇ ਬਸ ਆ ਜਾਣੇ ਹੁਣ ਤਾਂ ਕਰਕੇ ਅੰਦਰ ਚੱਲੀਏ ਬਈ ਕਿਰਾ ਹਨਾ, ਉੱਥੇ ਵਾਪਸ ਜਿੱਥੇ ਕੰਮ ਜਿਹਾ ਚੱਲਦਾ।
ਬਾਬੇ ਇੱਕ ਵੱਜ ਗਿਆ ਵੀ ਬੱਚੇ ਨੂੰ ਉੱਡਦੇ ਨੂੰ। ਸਵੇਰੇ ਛੱਡਾ ਤੀ ਅੱਠ ਵੱਜ ਕੇ ਪਤਾ ਨਹੀਂ ਕਿੰਨੇ ਮਿੰਟਾਂ ਤੇ ਆ ਵਰਦਾ, ਠੀਕ ਹੈ। ਛਤਰੀ ਲੱਗ ਰਹੀ ਆ ਉੱਚੀ ਕਰਕੇ ਤੇ ਮੈਂ ਬਸ ਇਹਨਾਂ ਦੀ ਵੇਟ 'ਚ ਹੀ ਆ, ਮੈਂ ਜਦੋਂ ਆਉਣ ਲਾ ਕੇ ਅੰਦਰ ਕਰੀਏ ਕੰਮ ਨਿਬੇੜੀਏ, ਠੀਕ ਹੈ। ਤੇ ਆ ਦੇਖੋ ਮੋਟਰਸਾਈਕਲ ਦੀ ਚਾਬੀ ਵੀ ਹੱਥ 'ਚ ਹੀ ਆ, ਜਾਣਾ ਹਾਲੇ ਪਾਣੀ ਪੂਣੀ ਵੀ ਦੇਣਾ। ਆਜੋ ਪਤੰਦਰੋ ਆਜੋ। ਚਲੋ ਇੱਕ ਵੱਜ ਗਿਆ ਬਈ ਪੂਰਾ, ਠੀਕ ਹੈ। ਬਹੁਤ ਵਧੀਆ ਉੱਡ ਗਏ। ਬੱਤੀ ਤੇਤੀ ਟੈਂਪਰੇਚਰ ਸੀਗਾ, ਤੇਤੀ ਸੀਗਾ, ਠੀਕ ਹੈ, ਫੁੱਲ ਪੂਰਾ ਭਰ ਕੇ, ਠੀਕ ਹੈ, ਤੇਤੀ ਟੈਂਪਰੇਚਰ ਅੱਜ ਠੀਕ ਆ, ਬਸ ਵਧੀਆ ਉੱਡ ਗਏ ਹਨਾ। ਹਾਲੇ ਤਾਂ ਚਾਲੀ ਚੁਲੀ ਵੀ ਜਾਊਗਾ ਟੈਂਪਰੇਚਰ, ਉਦੋਂ ਦੇਖਦੇ ਹਾਂ ਕੀ ਮਤਲਬ ਉੱਡਣਗੇ ਕਿ ਨਹੀਂ। ਤੇ ਕਰਦੇ ਸ਼ੇਅਰ ਬਈ ਤੁਹਾਡੇ ਨਾਲ ਜੀ। ਬਾਬੇ ਬਈ ਦੇਖੋ ਚਾਹ ਐਂਡ ਪਾਲੋ ਸਾਹੀ, ਠੀਕ ਹੈ, ਢਾਬੇ ਤੇ। ਤੇ ਬਾਬੇ ਉਹ ਅਰਸ਼ ਨੇ ਕਰਤੇ ਕਬੂਤਰ ਆਪਣੇ ਦੋ ਜਿਹੜੇ ਹੈ ਉੱਡੀ ਜਾਂਦੇ ਬਾਬੇ, ਉਹ ਕਰਤੇ ਅੰਦਰ ਬਈ, ਠੀਕ ਹੈ। ਤੇ ਚੱਲਦੇ ਹਾਂ, ਮੈਂ ਵੀ ਜਾਂਦਾ ਵਾ ਚਾਹ ਚੂਹ ਪੀ ਕੇ ਉੱਥੇ ਦੀ ਦਿੰਦੇ ਹਾਂ ਤੁਹਾਨੂੰ ਅਪਡੇਟ। ਲਓ ਜੀ ਬਾਬਿਓ ਜਾਨਵਰਾਂ ਨੂੰ ਵੀ ਦਾਣੇ ਦੂਣੇ ਪਾ ਦਿੱਤੀ ਅਰਸ਼ ਨੇ, ਹੁਣ ਇਹਨਾਂ ਨੂੰ ਅੰਦਰ ਕਰ ਦਈਏ, ਕੰਮ ਨਿਬੜੋ, ਠੀਕ ਆ। ਤੇ ਤੇਰੀ ਭੈਣ, ਠੀਕ ਆ ਬਾਬਾ। ਤੇ ਚਲੋ ਬਈ ਮਿਲਦੇ ਕਿਸੇ ਨੂੰ ਬੁਲਾਉਂਦਾ, ਬਾਏ ਬਾਏ।